ਹੈਲੋ ਜੀ ਫਰੈਂਡ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਫਰੈਂਡ। ਹੋਰ ਸੁਣਾਓ ਕਿਵੇਂ ਹੋ? ਤੇ ਫਰੈਂਡ ਮੈਂ ਠੀਕ ਆ। ਤੇ ਫੇਸ ਦੇਖੋ ਮੇਰਾ ਸਾਫ਼-ਸਾਫ਼ ਲੱਗ ਰਿਹਾ ਅੱਜ। ਮੈਂ ਅੱਜ ਲਾਈ ਹੈ ਥੋੜੀ ਜਿਹੀ ਕਰੀਮ, ਤੇ ਬਾਕੀ ਅੱਜ ਫੇਰ ਮੈਨੇ ਉਹ ਲਗਾ ਲਿਆ ਸੀਗਾ ਜਿਹੜਾ ਕੱਲ ਮੈਂ ਤੁਹਾਨੂੰ ਪੈਕ ਦੱਸਿਆ ਸੀਗਾ ਨਾ, ਅੱਜ ਫੇਰ ਮੈਨੇ ਉਹ ਲਗਾਇਆ ਤੇ ਹਲਕੀ ਜੀ ਮੈਨੇ ਲਗਾਈ ਹੈ ਕਰੀਮ ਤੇ ਫਿਲਟਰ ਆਪਣੇ ਲੱਗਿਆ ਨਹੀਂ ਹੋਇਆ। ਠੀਕ ਹੈ ਜੀ। ਤੇ ਚਲੋ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਤੇ ਹਾਂਜੀ, ਹਾਲ ਚਾਲ ਤਾਂ ਮੈਨੇ ਤੁਹਾਡਾ ਪੁੱਛਿਆ ਹੀ ਨਹੀਂ ਹੈਗਾ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ। ਅੱਜ ਮੈਂ ਵਾਲਾਂ ਨੂੰ ਦੇਖੋ ਬਿਲਕੁਲ ਕੰਘੀ ਨਹੀਂ ਕੀਤੀ ਹੈਗੀ, ਟਾਈਮ ਹੀ ਨਹੀਂ ਲੱਗਿਆ ਹੈਗਾ। ਪਹਿਲਾਂ ਮੈਂ ਘਰ ਦੇ ਕੰਮ ਧੰਦੇ ਕੀਤੇ, ਫਿਰ ਇੱਕ ਸ਼ਰਟ ਹੁਣ ਰਮਨੀਤ ਦੇ ਡੈਡੀ ਫੜਾ ਕੇ ਨੇ ਤਰਪਾਈ ਹੋਣ ਲਈ, ਤੇ ਸਲਵਾਰਾਂ ਆ ਗਈਆਂ ਆਪਣੀਆਂ ਰੈਡੀ ਹੋ ਕੇ। ਤੇ ਹੁਣ
ਇਹ ਉਮੀ ਨਹੀਂ ਕਿਸੇ ਨੇ ਕਿਹਾ ਵੀ ਤੁਸੀਂ ਇੱਕ ਦੋਗੇ ਦਸ, ਵੀ ਤੁਸੀਂ ਦੋਗੇ ਕਿਸੇ ਨੂੰ ਤਾਂ ਤੁਹਾਨੂੰ ਦੁੱਗਣਾ ਦਊਗਾ।
ਕੀ ਕਿਹਾ? ਹੂੰ ਹਾਂ ਠੀਕ ਹੈ, ਕੋਈ ਗੱਲ ਨਹੀਂ।
ਉਮੀ ਨਹੀਂ ਕਿਹਾ।
ਅੱਛਾ ਅੱਛਾ, ਕੋਈ ਗੱਲ ਨਹੀਂ। ਤੇ ਚਲੋ ਜੀ, ਇਹ ਮੈਨੂੰ ਖਿਜਾਉਂਦੇ ਨੇ, ਇਹਨਾਂ ਨੇ ਮੇਰੇ ਤੋਂ ਨਾ ਪੈਸੇ ਉਧਾਰੇ ਲਿੱਤੇ ਸੀਗੇ, ਤੇ ਜਦੋਂ ਮੋੜਨ ਲੱਗੇ ਨਾ,
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਜਦੋਂ ਮੋੜਨ ਲੱਗੇ ਫਿਰ ਮੇਰੇ ਤੋਂ ਹਿਸਾਬ ਮੰਗਣ ਲੱਗੇ ਮੇਰੇ ਤੋਂ, ਹਨਾ। ਤੇ ਮੈंने ਇਹਨਾਂ ਨੂੰ ਹਿਸਾਬ ਦੇਤਾ, ਤੇ ਥੋੜੀ ਜਿਹੀ ਕਿ ਚਲੋ ਹੇਰਾ ਫੇਰੀ ਜੀ ਕਰਨ ਲੱਗੀ ਸੀਗੀ ਮੈਂ, ਕੋਈ ਨਹੀਂ ਹੈਗੀ ਨਾ ਹੇਰਾ ਫੇਰੀ ਤਾਂ ਨਹੀਂ ਮੈਂ ਕਰਦੀ ਕਿ ਮੈंने ਕਿਹੜਾ ਆਪਣੇ ਅਲੱਗ ਤੋਂ ਕਰਨੇ ਨੇ। ਬਸ ਹੁਣ ਮੈਨੂੰ ਪਹਿਲਾਂ ਵਲੌਗ ਸਟਾਰਟ ਕਰ ਲੈਣ ਦੋ, ਕੋਈ ਨਾ।
ਦੋ, ਤਿੰਨ, ਚਾਰ, ਪੰਜ, ਛੇ, ਛੇ।
ਤੇ ਚਲੋ ਜੀ ਫਰੈਂਡ, ਮੈਂ ਤੁਹਾਡੇ ਵੱਲ ਧਿਆਨ ਹੀ ਨਹੀਂ ਦਿੰਦੀ ਹੈਗੀ। ਤੇ ਫਰੈਂਡ ਆਪਾਂ ਨੇ ਹੁਣ ਸਲਵਾਰਾਂ ਆਪਣੀਆਂ ਹੋ ਗਈਆਂ ਰੈਡੀ ਹੋ ਕੇ ਆ ਗਈਆਂ ਨੇ, ਦੋ ਸ਼ਰਟਾਂ ਰਹਿ ਗਈਆਂ ਮੇਰੀ ਰੈਡੀ ਕਰਨ ਵਾਲੀਆਂ, ਤੇ ਇਹਨਾਂ ਦੇ ਨਾਲ ਦੀ ਲੈ ਕੇ ਆਉਣੀ ਆ ਮੈਂ ਲੈਸ। ਆਹ ਦੇਖੋ ਕੋਟਨ ਦਾ ਬਹੁਤ ਪਿਆਰਾ ਪ੍ਰਿੰਟ ਲੱਗਿਆ ਮੈਨੂੰ ਵਾਈਟ ਕਲਰ ਦਾ।
ਦੁੱਧ ਵਾਲੇ ਦਿੱਤੇ ਨਹੀਂ, ਦੁੱਧ ਵਾਲੇ ਦੇ ਦਾਂਗੇ ਨਾ ਆਪਾਂ, ਦੁੱਧ ਵਾਲੇ ਦੇ ਦਾਂਗੇ।
ਹਾਂ ਦੁੱਧ ਵਾਲੇ ਤੇ ਦੇ ਦਿਓ, ਠੀਕ ਹੈ ਜੀ।
ਤੇ ਉਹਦੇ ਸੋਫੇ ਵਾਲੇ ਦੇ ਤਿੰਨ, ਸੋਫੇ ਵਾਲੇ ਦੇ ਤਿੰਨ ਦੇਣੇ ਨੇ।
ਤੇ ਇੱਧਰ ਬੈਠੇ ਨੇ ਰਮਨੀਤ ਦੇ ਡੈਡੀ।
ਸੋਫੇ ਤੂੰ ਮੰਗਾਈ ਨਾ, ਤੇਰੇ ਆਏ ਨਾ ਦੇ ਵਾਲੇ ਰਹਿੰਦੇ ਸੀ।
ਤੇ ਫਰੈਂਡ ਇਹਨਾਂ ਦੀ ਹੁਣ ਪਹਿਲਾਂ ਮੈਂ ਵੀਡੀਓ ਅਪਲੋਡ ਕਰਾਂਗੀ ਤੇ ਫਿਰ ਇਹਨਾਂ ਦੀ ਲੈ ਕੇ ਆਵਾਂਗੇ ਆਪਾਂ ਲੈਸ। ਤੇ ਚਲੋ ਆਪਾਂ ਅੱਜ ਤੋਂ ਸ਼ਾਮ ਤੋਂ ਵਲੋਗ ਸਟਾਰਟ ਕਰਦੇ ਹਾਂ। ਤੇ ਇੱਧਰ ਮੇਰੇ ਪਏ ਨੇ ਕੱਪੜੇ ਕੁਛ ਕੁ ਤੈਅ ਲੱਗ ਗਏ ਸੀਗੇ ਤੇ ਇਹ ਰਹਿੰਦੇ ਨੇ, ਇਹ ਮੈਂ ਫਿਰ ਲਗਾਵਾਂਗੀ। ਪਹਿਲਾਂ ਚਲੋ ਹੁਣ ਮੈਂ ਵੀਡੀਓ ਅਪਲੋਡ ਕਰਦੀ ਹਾਂ, ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਕਿੰਨਾ ਨੇ ਕੱਲ ਵਾਲਾ ਜਿਹੜਾ ਉਹ ਸੀਗਾ ਪੈਕ ਲਗਾ ਕੇ ਦੇਖਿਆ। ਮੈਨੂੰ ਤਾਂ ਵਧੀਆ ਲੱਗਿਆ, ਦੇਖੋ ਮੇਰੇ ਤਾਂ ਰਿਜ਼ਲਟ ਆ ਗਿਆ, ਠੀਕ ਹੈ ਜੀ। ਤੇ ਚਲੋ ਜੀ ਹੁਣ ਮੈਂ ਪਹਿਲਾਂ ਵੀਡੀਓ ਅਪਲੋਡ ਕਰਦੀ ਹਾਂ। ਆ ਦੇਖੀ ਕਿੰਨਾ ਸਾਫ਼ ਲੱਗ ਰਿਹਾ, ਕਦੇ ਆਇਆ ਹੋ ਜਾਂਦਾ ਕਦੇ ਫਿਲਟਰ ਨਹੀਂ ਲੱਗਿਆ ਦੇਖੋ ਮੇਰੇ।
ਇਹ ਐ ਹੁੰਦਾ ਉਹ ਜਦੋਂ ਐਂ ਕਰਦੇ ਬਰਲ ਨਹੀਂ ਹੁੰਦੀ ਥੋੜਾ ਨਹੀਂ ਖੜਾ ਦੇ
ਹੂੰ ਤੇ ਚਲੋ ਜੀ ਫਿਰ
ਤੇ ਫਿਰ
ਬਾਕੀ ਮਿਲਦੇ ਆ ਹੁਣ ਤੁਹਾਨੂੰ, ਹਨਾ। ਤੇ ਲਓ ਜੀ ਫਰੈਂਡ, ਹੁਣ ਆਪਣੀ ਵੀਡੀਓ ਦਾ ਕੰਮ ਹੋ ਗਿਆ, ਥੋੜਾ ਬਹੁਤਾ ਰਹਿ ਗਿਆ, ਚਲੋ ਮੈਂ ਆ ਕੇ ਕਰਾਂਗੀ, ਕਿਉਂਕਿ ਹੁਣ ਮੈਂ ਪਹਿਲਾਂ ਲਿਆਉਣੀ ਆ ਚਲੋ ਲੈਸ, ਫਿਰ ਕੱਲ੍ਹ ਨੂੰ ਰਮਨੀਤ ਦੇ ਡੈਡੀ ਨੂੰ ਟਾਈਮ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਫਿਰ ਆ ਕੇ ਕਰਦੀ ਹਾਂ।
ਫਿਰ ਰਾਤ ਨੂੰ ਵੀ ਰੋਟੀ ਸਬਜ਼ੀ ਦਾ ਪੀਣਾ ਆਪਣਾ ਆ ਗਿਆ, ਇਹ ਵੀ ਪਾਵਾਂਗੇ ਆਪਾਂ। ਤੇ ਹੁਣ ਮੈਨੂੰ ਪਹਿਲਾਂ ਢੋਲੀ ਧੋਣੀ ਪਊਗੀ, ਫੇਰ ਪਊਗਾ ਆਟਾ। ਅਤੇ ਹੁਣ ਮੈਂ ਲੱਭ ਲਵਾਂ ਆਪਣੀ ਚੁੰਨੀ, ਚੁੰਨੀ ਨਹੀਂ ਮੈਨੂੰ ਮਿਲ ਰਹੀ। ਚਲੋ ਕੋਈ ਅੱਡ ਦੀ ਉਹ ਲੈ ਲੈਂਦੇ ਹਾਂ, ਅੱਡ ਦੀ ਉਹ ਲੈ ਲੈਂਦੀ ਹਾਂ ਮੈਂ ਚੁੰਨੀ। ਲੈਸ ਲਿਆ ਕੇ ਦੇਖਦੇ ਹਾਂ ਸ਼ਾਮ ਨੂੰ, ਦੇਖਦੇ ਹਾਂ ਜਾਂ ਤਾਂ ਨਾਲ ਲੈ ਜਾਂਦੇ ਹਾਂ, ਲੋਕ ਲਾ ਦਿੰਦੇ ਹਾਂ, ਕਿਉਂਕਿ ਬੱਚੇ ਨੇ ਨਾ ਫਿਰ ਗੇਟ ਗੂਟ ਐਂ ਖੁੱਲ੍ਹਾ ਛੱਡ ਦੇਣਗੇ, ਇਸ ਕਰਕੇ ਦੁਪੱਟਾ ਹੀ ਲੈ ਲੈਂਦੀ ਹਾਂ ਮੈਂ। ਤੇ ਚਲੋ ਜੀ ਹੁਣ ਲੈਸ ਲੈ ਕੇ ਆਉਂਦੇ ਹਾਂ, ਫੇਰ ਤੁਹਾਨੂੰ ਮਿਲਦੇ ਹਾਂ ਆਪਾਂ ਅੱਗੇ, ਹੈ ਨਾ। ਤੇ ਲਓ ਜੀ ਫਰੈਂਡ, ਹੁਣ ਆਪਾਂ ਮਿਲ ਰਹੇ ਹਾਂ ਤੁਹਾਨੂੰ ਸਿੱਧਾ ਆਪਣੇ Kitchen ਦੇ ਵਿੱਚ। Kitchen 'ਚ ਕਰਾਂਗੇ ਆਪਾਂ ਅੱਜ Kitchen ਦਾ ਥੋੜ੍ਹਾ ਕੁ makeovr ਜਿਹਾ। ਤੇ ਇੱਥੇ ਮੈਂ ਜਿਹੜਾ ਇਹ ਆਪਣਾ ਹੈਗਾ ਇਹ ਬਣਾਇਆ ਹੋਇਆ ਢਾਂਚਾ ਜਿਹਾ, ਤੇ ਕਾਫੀ ਦਿਨਾਂ ਦਾ ਅੱਖਾਂ ਵਿੱਚ ਰੜਕਦਾ ਸੀਗਾ ਮੇਰੇ ਤੇ, ਮੇਰੇ ਵੀ ਤੇ ਰਮਨੀਤ ਦੇ ਡੈਡੀ ਵੀ, ਡੈਡੀ ਦੇ ਵੀ, ਹੈ ਨਾ। ਤੇ ਅੱਜ ਉਹ ਚਲੋ ਟਾਈਮ ਆ ਹੀ ਗਿਆ, ਮੈਂ ਕਿਹਾ ਚਲੋ ਇਹਨੂੰ ਆਪਾਂ ਥੋੜ੍ਹਾ ਕੁ ਸੈੱਟ ਕਰਦੇ ਹਾਂ। ਤੇ ਸਾਰਿਆਂ ਨਾਲੋਂ ਪਹਿਲਾਂ ਹੁਣ ਲੱਗੀ ਸੀਗੀ ਮੈਂ ਇਹਦਾ ਸਮਾਨ ਜਿਹਾ ਤਾਰ ਦਿੰਦੀ ਹਾਂ, ਕਿ ਜਿੰਨਾ ਵੀ ਪਿਆ ਸੀਗਾ ਜੂਸਰ ਵਗੈਰਾ ਤੇ ਥੋੜ੍ਹੇ ਬਹੁਤੇ ਇਹ 'ਚ ਕੰਚ ਦੇ ਗਲਾਸ ਵਗੈਰਾ ਪਏ ਸੀਗੇ, ਹੈ ਨਾ। ਕਈ ਦਿਨ ਹੋ ਗਏ ਉਦੋਂ ਵੀ ਰਮਨੀਤ ਦੇ ਡੈਡੀ ਕਰਨ ਲੱਗੇ ਸੀਗੇ, ਫਿਰ ਮੈਂ ਇਹਨਾਂ ਨੂੰ ਰੋਕਤਾ ਸੀਗਾ, ਮੈਂ ਕਿਹਾ ਚਲੋ ਵੀ ਜਦੋਂ ਵਿਹਲੇ ਜਿਹੇ ਹੋਵੋਗੇ ਨਾ ਵੀ ਉਦੋਂ ਕਰ ਲਿਓ, ਹੈ ਨਾ। ਤੇ ਇੱਥੇ ਅਸੀਂ ਤਾਰੇ ਸੀਗੇ, ਮੈਂ ਰਮਨੀਤ ਦੇ ਡੈਡੀ ਨੂੰ ਪਹਿਲਾਂ ਤਾਂ ਕਿਹਾ ਨਹੀਂ ਹੈਗਾ ਵੀ ਛਿਪਕਲੀ ਹੋ ਸਕਦੀ ਹੈ, ਜਦੋਂ ਬਸ ਹੱਥ 'ਚ ਆ ਗਿਆ ਉਦੋਂ ਕਿਹਾ, ਮੈਂ ਕਿਹਾ ਆਈ ਛਿਪਕਲੀ ਹੋ ਸਕਦੀ ਹੈ, ਵੀ ਡਰ ਗਏ, ਹੈ ਨਾ। ਡੈਡੀ ਮੈਨੂੰ ਬੋਲਣ ਲੱਗ ਗਏ ਵੀ, ਹੈ ਨਾ, ਵੀ ਵੀ ਪਹਿਲਾਂ ਦੱਸ ਦੱਸਣਾ ਸੀਗਾ ਵੀ ਜੇ ਹੱਥ 'ਚੋਂ ਛੁੱਟ ਜਾਂਦਾ ਹੁਣ ਫੇਰ, ਹੈ ਨਾ, ਐਵੇਂ। ਤੇ ਇੱਥੇ ਮੇਰੇ ਭਾਂਡੇ ਵੀ ਪਏ ਸੀਗੇ ਫਰੈਂਡ, ਹੈ ਨਾ, ਸਾਫ਼ ਕਰਨ ਵਾਲੇ, ਤੇ ਇਹ ਵੀ ਹੁਣ ਮੈਂ ਕਰਾਂਗੀ, ਕਿਉਂਕਿ ਅੱਜ ਮੈਂ ਹੁਣ ਨਾ ਸਵੇਰ ਦੀ ਲੱਗ ਰਹੀ ਸੀਗੀ ਆਪਣਾ ਯਾਨੀ ਕਿ ਸਟਿਚਿੰਗ ਕਰਨ ਲਈ। ਤੇ ਇੱਕ ਸ਼ਰਟ ਤਾਂ ਦੇਖੋ ਮਿੰਟ 'ਚ ਬਣ ਗਈ ਸੀਗੀ, ਪਰ ਦੂਜੀ ਸ਼ਰਟ ਨੇ ਨਾ ਕਾਫੀ ਟਾਈਮ ਲੈ ਲਿਆ ਸੀਗਾ। ਤੇ ਇੱਥੇ ਅਸੀਂ ਲੈਸ ਲੂਸ ਲੈ ਕੇ ਫੇਰ ਆ ਗਏ ਸੀਗੇ। ਬਾਕੀ ਹੋਰ ਵੀ ਸਮਾਨ ਕਈ ਲੈ ਕੇ ਆਏ ਸੀਗੇ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਹੈਗਾ, ਮੈਂ ਕਿਹਾ ਚਲੋ ਫੇਰ ਕਰਾਂਗੀ। ਤੇ ਇੱਥੇ ਹੁਣ ਉਤਾਰ ਕੇ ਰੱਖ ਲਿਆ ਆਪਾਂ ਨੇ ਇਹ, ਤੇ ਇਹਨੂੰ ਚੰਗੀ ਤਰ੍ਹਾਂ ਹੁਣ ਮੈਂ ਪਹਿਲਾਂ ਸਾਫ਼ ਕਰ ਦੇਵਾਂਗੀ। ਤੇ ਬਾਕੀ ਫਿਰ ਇਹਦਾ ਸਾਰਾ ਕੰਮ ਰਮਨੀਤ ਦੇ ਡੈਡੀ ਕਰਨਗੇ, ਮੇਰਾ ਯਾਨੀ ਕਿ ਇਹਦੇ 'ਚ ਕੋਈ ਯੋਗਦਾਨ ਨਹੀਂ ਹੋਊਗਾ ਇਹਨੂੰ ਵੀ ਇਹ ਕਰਨ ਵਾਲਾ, ਕਿਉਂਕਿ ਸਾਰਾ ਕੰਮ ਰਮਨੀਤ ਦੇ ਡੈਡੀ ਦਾ ਹੈ ਨਾ। ਤੇ ਮੈਂ ਆਪਣਾ ਕੰਮ ਕਰਨਾ ਸਿਲਾਈ ਦਾ, ਹੈ ਨਾ, ਸਟਿਚਿੰਗ ਦਾ। ਮੈਨੇ ਆਪਣੀ ਸ਼ਰਟ ਦੇਣੀ ਹੈ ਕਸਟਮਰ ਦੇ ਆਉਣ ਤੋਂ ਪਹਿਲਾਂ ਪਹਿਲਾਂ। ਉਹਨਾਂ ਨੇ ਵੈਸੇ ਅੱਜ ਆਉਣਾ ਸੀਗਾ ਲੈਣ ਲਈ, ਪਰ ਮੈਂ ਉਹਨਾਂ ਨੂੰ ਮੌਕੇ 'ਤੇ ਫਿਰ ਜਦੋਂ ਲੇਟ ਹੋ ਗਏ ਸੀਗੇ ਨਾ, ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਤਾ ਸੀਗਾ ਵੀ ਅੱਜ ਨਹੀਂ ਤੁਹਾਡੇ ਵੀ ਕੱਪੜੇ ਤਿਆਰ ਹੋਣੇ ਹੈਗੇ, ਵੀ ਕੱਲ੍ਹ ਨੂੰ ਚਲੋ ਲੈ ਜਿਓ, ਤਾਂ ਕਿ ਮੈਂ ਚਲੋ ਰਾਤ ਨੂੰ ਕਰ ਦੇਵਾਂਗੀ, ਹੈ ਨਾ। ਕਿਉਂਕਿ ਵਿੱਚ 'ਚ ਜਦੋਂ ਕਾਫੀ ਵਾਰੀ ਉੱਠ ਜਾਂਦੀ ਹਾਂ ਨਾ ਮੈਂ ਸਿਲਾਈ ਤੋਂ, ਮਸ਼ੀਨ ਤੋਂ, ਫਿਰ ਕਾਫੀ ਟਾਈਮ ਲੱਗ ਜਾਂਦਾ ਬਣਨ ਦੇ ਵਿੱਚ। ਅਗਰ ਕਈ ਵਾਰ ਤਾਂ ਦੇਖੋ ਸ਼ਰਟ ਯਾਨੀ ਕਿ ਇੱਕ ਘੰਟੇ 'ਚ ਬਣ ਜਾਂਦੀ ਹੈ, ਕਈ ਵਾਰੀ ਬਹੁਤ ਜ਼ਿਆਦਾ ਟਾਈਮ ਲੈ ਜਾਂਦੀ ਹੈ। ਤੇ ਇੱਥੇ ਮੈਂ ਕਿਹਾ ਚਲੋ ਹੁਣ ਮੈਂ ਇਹਨੂੰ ਵੀ ਸਾਫ਼ ਕਰ ਦਿੰਦੀ ਹਾਂ ਝਾੜੂ ਨਾਲ, ਤਾਂ ਕਿ ਰਮਨੀਤ ਦੇ ਡੈਡੀ ਫਿਰ ਬਾਅਦ 'ਚ ਚਲੋ ਆਸਾਨੀ ਜਿਹੀ ਨਾਲ ਇਹਨੂੰ ਲਾ ਦੇਣਗੇ। ਤੇ ਮਿੱਟੀ ਜਿਹੀ ਬੁਰੀ ਵੀ ਲੱਗੀ ਜਾਂਦੀ ਸੀਗੀ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਹੁਣ ਭਾਂਡੇ ਵੀ ਚੱਕ ਲਏ ਸੀਗੇ। ਮੈਂ ਕਿਹਾ ਹੁਣ ਉੱਠ ਤਾਂ ਗਈਆਂ ਮਸ਼ੀਨ ਤੋਂ, ਵੀ ਭਾਂਡੇ ਵੀ ਮੈਂ ਚੱਕ ਹੀ ਦਿੰਦੀ ਹਾਂ ਨਾ, ਸਾਫ਼ ਕਰ ਹੀ ਦਿੰਦੀ ਹਾਂ, ਵੀ ਬੁਰੇ ਜਿਹੇ ਲੱਗੀ ਜਾਂਦੇ ਨੇ, ਹੈ ਨਾ। ਤੇ ਇੱਥੇ ਮੈਂ ਭਾਂਡੇ ਸਾਫ਼ ਕਰਨ ਲੱਗ ਗਈ ਸੀਗੀ ਤੇ ਇੱਥੇ ਰਮਨੀਤ ਦੇ ਡੈਡੀ ਲੱਗ ਗਏ ਸੀਗੇ ਇਹਨੂੰ ਠੀਕ ਕਰਨ। ਤੇ ਇਹਦੇ 'ਚ ਆਪਾਂ ਲਗਾਵਾਂਗੇ ਸ਼ੀਸ਼ਾ, ਤਾਂ ਕਿ ਇਹ 'ਚ ਕੋਈ ਛਿਪਕਲੀ ਵਗੈਰਾ ਮਿੱਟੀ ਘੱਟਾ ਨਾ ਜਾਵੇ ਤੇ ਆਪਾਂ ਇਹਦੇ 'ਚ ਵੀ ਹੋਰ
ਫਰਕ ਕੀ ਹੈ ਇਹਦਾ? ਹਾਥ ਕੇ ਭਾਈ ਮਿੱਟੀ ਲਾਈ ਦੀ। ਕਿਹੜੀ ਮਿੱਟੀ?
ਠੀਕ ਤਾਂ ਹੈਗਾ।
ਵੀ ਸਮਾਨ ਚਲੋ ਰੱਖ ਸਕੀਏ, ਹੈ ਨਾ।
ਤੇ ਆ ਲੂਜਿੰਗ ਆ ਰਿਹਾ। ਰੋਈ ਕਰਾਂ ਖਿੱਚੀ ਮਾਰ ਉੱਪਰ।
ਆਹ ਦੇਖੋ ਰਮਨੀਤ ਤੇ ਡੈਡੀ ਇਹ ਸਾਰਾ ਸਮਾਨ ਲਿਆਏ ਸੀਗੇ।
ਆ ਚੱਲ ਚੱਲ ਰਿਹਾ ਨਾ।
ਤੇ ਇਹ ਨਾ ਸ਼ੀਸ਼ਾ ਜਿਹੜਾ ਇਹ ਫਰੀ ਦਾ ਹੀ ਹੈ, ਹੈ ਨਾ।
ਹਾਂ, ਚੱਲ ਰਿਹਾ। ਓਏ ਆ ਲਮਾ ਲਗਾ।
ਇਹ ਆਪਣੇ ਨਾ ਬਾਹਰ ਕੋਈ ਰੱਖ ਗਿਆ ਸੀਗਾ, ਯਾਨੀ ਕਿ ਲਵੇ ਲਾਉਣੇ ਕਿਸੇ ਨੇ ਰੱਖਤਾ ਹੋਣਾ।
ਠੀਕ ਹੈ। ਠੀਕ ਹੈ।
ਮੈਂ ਕਿਹਾ ਚਲੋ ਆਪਣੇ ਕੰਮ ਆ ਜਾਊਗਾ, ਤੇ ਫਿਰ ਆਪਾਂ ਨੇ ਲੈ ਲਿਆ ਸੀਗਾ ਇਹ ਬਾਹਰ ਬਾਹਰੋਂ।
ਉੱਪਰ ਮਿੱਟੀ ਮਾਰੇ ਦੇ। ਉੱਪਰ ਉੱਪਰ ਮਾਰਦੇ, ਥੱਲੇ ਰਹਿੰਦੇ ਨੇ। ਥੱਲੇ ਵੀ ਭੱਜਿਆ ਨਾਲੇ ਉੱਪਰ ਵੀ ਲੂਜਿੰਗ ਵਾਧੂ ਪਈ ਹੈ, ਪਰਲੀ ਸਾਈਡ ਮਾਰਦੇ ਨਟ ਦੇ ਉੱਪਰ ਹੀ ਨਿਕਲ ਜਾ ਤੂੰ।
ਤੇ ਚਲੋ ਜੀ ਆਪਣੇ ਕੰਮ ਯਾਨੀ ਕਿ free 'ਚ ਸਰ ਗਿਆ, ਹੈ ਨਾ। ਫ੍ਰੀ 'ਚ ਨਹੀਂ ਸਰਿਆ ਹੈਗਾ ਫਰੈਂਡ, ਹੈ ਨਾ, ਮਤਲਬ ਕਿ ਪੈਸੇ ਲੱਗੇ ਨੇ, ਪੰਜ ਛੇ ਸੌ ਰੁਪਇਆ ਇਹਦੇ 'ਤੇ ਖਰਚਾ ਆਈ ਗਿਆ ਸੀਗਾ।
ਹੋਰ ਨਾ ਚਲੋ ਜੀ ਉੱਪਰ ਨਾ ਜੀ ਨਟ ਦੇ।
ਯਾਨੀ ਕਿ ਇਹ ਸ਼ੀਸ਼ਾ ਵਗੈਰਾ ਕਟਵਾ ਕੇ ਲੈ ਕੇ ਆਏ ਨੇ ਤੇ ਬਾਕੀ ਜਿਹੜਾ ਹੋਰ ਗੋਲੇ ਵਗੈਰਾ ਜਿਹੜਾ ਇਹ 'ਚ ਘੁੰਮਦਾ, ਤੇ ਹਾਲੇ ਥੋੜ੍ਹਾ ਕੁ ਕੰਮ ਹੋਰ ਇਹਦਾ ਕਰਨ ਵਾਲਾ ਸੀਗਾ, ਉਹ ਵੀ ਆਪਾਂ ਨੇ ਕਰਾਂਗੇ।
ਤੇ ਲੋ ਜੀ ਫਰੈਂਡ, ਇਹਨੇ ਰਮਨੀਤ ਦੇ ਡੈਡੀ ਉਹ ਕਰਦੇ ਨੇ ਆਪਣਾ, ਇਹ ਕਰਦੇ ਨੇ। ਇਹਨੇ ਆਪਾਂ ਮੈਂ ਕਰ ਲੈਂਦੀ ਹਾਂ ਸ਼ਰਟ ਆਪਣੀ ਕੰਪਲੀਟ। ਤੇ ਇੱਕ ਸ਼ਰਟ ਤਾਂ ਦੇਖੋ ਮੈंने ਬਣਾ ਚੁੱਕੀ, ਇੱਕ ਸ਼ਰਟ ਹੋਰ ਮੈਂ ਰੈਡੀ ਕਰ ਰਹੀ ਹਾਂ। ਆ ਦੇਖੋ, ਪਰ ਇਹ ਨਾ ਛੇ ਛੇਤੀ ਬਣ ਨਹੀਂ ਰਹੀ, ਕਾਫੀ ਵਾਰੀ ਮੈਂ ਉੱਠ ਗਈ ਹਾਂ ਇਹਨੂੰ ਬਣਾਉਂਦੇ ਬਣਾਉਂਦੇ। ਤੇ ਸਲਵਾਰਾਂ ਆਪਣੀਆਂ ਹੋ ਗਈਆਂ ਰੈਡੀ, ਸ਼ਰਟ ਇੱਕ ਤਰਪਾਈ ਦਿੱਤੀ ਹੋਈ ਹੈ ਤੇ ਹੁਣ ਇਹ ਦੇ ਕੇ ਆਵਾਂਗੇ, ਉਹ ਲਿਆਵਾਂਗੇ। ਇਹਦੀ ਬਸ ਕੱਲੀ ਸਲੀਵਸ ਲਗਾਉਣੀਆਂ ਰਹਿ ਗਈਆਂ ਨੇ। ਤੇ ਬਾਕੀ ਮੇਰੇ ਘਰ 'ਚ ਅੱਜ ਬਹੁਤ ਜ਼ਿਆਦਾ ਖਲਾਰਾ ਜਿਹਾ ਪਿਆ ਪਿਆ ਤੇ ਮੀਂਹ ਦਾ ਮੌਸਮ ਹੋਇਆ ਪਿਆ ਹੈ ਨਾ, ਹਨੇਰੀ ਚੱਲੀ ਜਾਂਦੀ ਹੈ। ਆਹ ਦੇਖੋ ਤੇ ਕੀ ਹਾਲ ਹੋਇਆ ਪਿਆ, ਇਹ ਵੀ ਖਾਲੀ ਖਾਲੀ ਜਿਹੀ ਲੱਗਦੀ ਹੈ ਬਿਨਾਂ ਉਹ ਤੋਂ ਤਾਂ ਦੇਖਿਓ। ਤੇ ਹੁਣ ਵਧੀਆ ਚੱਲ ਹੋ ਜੂਗਾ, ਸਾਫ਼ ਜੀ ਹੋ ਜੂ ਚੱਲ, ਹੈ ਨਾ, ਇੱਥੇ ਵਧੀਆ ਲੱਗ ਜੂਗਾ ਆਪਣੇ ਜਿਹੜਾ ਕੈਬਨਿਟ ਜਿਹਾ ਬਣਿਆ ਹੋਇਆ, ਸ਼ੀਸ਼ਾ ਲੱਗ ਕੇ ਉਹਦੇ ਅੰਦਰ ਮਿੱਟੀ ਮੁੱਟੀ ਜਾਣੀ। ਇੱਕ ਅੰਦਰ ਆਪਾਂ ਨੇ ਸੈਲਫ ਵੀ ਪਵਾਤੀ, ਬਾਕੀ ਮੈਂ ਤੁਹਾਨੂੰ ਦਿਖਾਵਾਂਗੀ ਉਹਦਾ ਫਾਈਨਲ ਲੁੱਕ। ਤੇ ਚਲੋ ਇਹਨੇ ਰੈਡੀ ਕਰਦੇ ਨੇ, ਮੈਂ ਆਪਣੀ ਸ਼ਰਟ ਰੈਡੀ ਕਰ ਲਵਾਂ, ਹੈ ਨਾ। ਤੇ ਚਾਹ ਮੈंने ਪੀ ਲਈ ਹੈ ਹੁਣ, ਠੀਕ ਹੈ ਜੀ। ਇਹ ਸ਼ਰਟ ਮੈਂ ਰੈਡੀ ਕਰਕੇ ਫਿਰ ਮਿਲਦੇ ਹਾਂ।
ਮੈਂ ਚੱਕ ਦੂੰ।
ਤੇ ਲਓ ਜੀ ਫਰੈਂਡ, ਇੱਥੇ ਯਾਨੀ ਕਿ ਦੋ ਤਿੰਨ ਘੰਟਿਆਂ ਬਾਅਦ ਆਪਣਾ ਹੋ ਗਿਆ ਸੀਗਾ ਰੈਡੀ, ਟਾਈਮ ਲੱਗ ਗਿਆ ਸੀਗਾ ਕਿਉਂਕਿ ਰਮਨੀਤ ਦੇ ਡੈਡੀ ਨੇ ਆਪ ਹੀ ਨੇ ਲਗਾਇਆ
ਚੱਕ ਉੱਪਰ ਜੜ ਘਰ ਹੈ, ਉੱਥੇ ਫੜ ਕੇ
ਟੇਬਲ ਲਿਆਵਾਂ?
ਸੀਗਾ ਨਾ। ਤੇ ਥੋੜ੍ਹੀ ਜਿਹੀ ਚਲੋ ਆਪਣੇ ਫਰੈਂਡ ਦੀ ਕਿਸੇ ਦੀ ਹੈਲਪ ਇਹਨਾਂ ਨੇ ਲੈ ਲਈ ਸੀਗੀ।
ਕੋਈ ਚੱਕ
ਤੇ ਇੱਥੇ ਭਾਂਡੇ ਮੇਰੇ ਇੰਝ ਹੀ ਪਏ ਨੇ, ਮਾਂਜ ਤਾਂ ਦਿੱਤੇ ਸੀਗੇ ਭਾਂਡੇ ਮੈंने ਮਾਂਜ ਕੇ ਟੋਕਰੇ ਵਿੱਚ ਵੀ ਲਗਾਤੇ ਨੇ, ਪਰ ਜਿਹੜੇ ਇਹਦੇ ਚੋਂ ਭਾਂਡੇ ਨਿਕਲੇ ਸੀਗੇ ਉਹ ਇੰਝ ਹੀ ਪਏ ਨੇ, ਹੈ ਨਾ।
ਉੱਪਰ ਚੱਕ ਦੇ ਉੱਪਰ ਕਿੱਧਰ ਧਰਨਾ
ਤੇ ਇੱਥੇ ਹੁਣ ਰਮਨੀਤ ਦੇ ਡੈਡੀ ਚਲੋ ਇਹਨੂੰ ਫਿੱਟ ਕਰ ਦੇਣਗੇ ਇਹਦੇ ਨਾਲ, ਡਰਿੱਲ ਨਾਲ ਜਿਹੜੇ ਨਟ ਨੂਟ ਜਿਹੇ ਇਹਦੇ ਲਗਾ ਦੇਣਗੇ।
ਇੱਥੇ ਲਾ ਦੇ ਥੱਲੇ।
ਤੇ ਆਹ ਦੇਖੋ ਐਵੇਂ ਇੰਝ ਇਹਨਾਂ ਨੇ ਲਗਾਤਾ ਸ਼ੀਸ਼ਾ ਇਹਦੇ ਵਿੱਚ। ਮੈਂ ਕਿਹਾ ਸੀਗਾ ਇਹਨਾਂ ਨੂੰ ਵੀ ਪੇਂਟ ਵਗੈਰਾ ਵੀ ਕਰ ਦਿਓ, ਪਰ ਹੈ ਨਾ ਪੇਂਟ ਯਾਨੀ ਕਿ ਫਿਰ ਹਲੇ ਸੁੱਕਣ ਦਾ ਸੁਕਾਉਣ ਕਰਕੇ ਜਾਂ ਥੋੜ੍ਹਾ ਕੁ ਵੀ ਐਵੇਂ ਸੀਗਾ ਵੀ ਥੋੜ੍ਹੇ ਕੁ ਦਿਨਾਂ ਤੱਕ ਚਲੋ ਇਹਦੇ 'ਚ ਮੈਂ ਵੀ ਜਿਹੜਾ ਇੱਕ ਪੇਪਰ ਜਿਹਾ ਨਹੀਂ ਹੁੰਦਾ ਵੀ ਉਹ ਔਨਲਾਈਨ ਆਪਾਂ ਮੰਗਵਾਵਾਂਗੇ ਤੇ ਉਹ ਇਹਦੇ ਵਿੱਚ ਆਪਾਂ ਲਗਾ ਦੇਵਾਂਗੇ। ਇਸ ਕਰਕੇ ਇੰਜ ਕੈਂਚੀ ਕਰਕੇ ਕਰ ਦਿੱਤਾ ਸੀਗਾ। ਤੇ ਇੱਥੇ ਬਸ ਫਾਈਨਲੀ ਫਰੈਂਡ ਆਪਣੇ ਇਹ ਆਪਣਾ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਦੇ 'ਚ ਨਾ ਥੋੜ੍ਹੇ ਬਹੁਤੇ ਜਿਹੜੇ ਆਪਣੇ ਕਰੋਕਰੀ ਦੇ, ਜ਼ਿਆਦਾਤਰ ਤਾਂ ਕਰੋਕਰੀ ਮੇਰੇ ਕੋਲੇ ਹੈ ਨਹੀਂ ਗੀ, ਬਸ ਹਾਂ ਸਿੰਪਲ ਜੇ ਜਿਹਦੇ 'ਚ ਆਪਾਂ ਜੂਸ ਪੀ ਸਕਦੇ ਹਾਂ, ਕੋਲਡ ਡਰਿੰਕ ਵਗੈਰਾ ਹੈ ਨਾ, ਅਤੇ ਸ਼ੇਕ ਵਗੈਰਾ, ਅਤੇ ਬਾਕੀ ਚਾਹ ਚੂਹ ਦੇ ਕੱਪ ਵਗੈਰਾ, ਇਹ ਆਪਾਂ ਰੱਖਾਂਗੇ, ਜਿਨ੍ਹਾਂ ਦੀ ਯਾਨੀ ਕਿ ਕਦੇ ਕਦਾਈ ਲੋੜ ਪੈਂਦੀ ਹੈ, ਡੇਲੀ ਨਹੀਂ ਲੋੜ ਪੈਂਦੀ ਹੈਗੀ।
ਨਾਲ ਖਾ ਜਾਂਦਾ ਇਹ, ਆਪਾਂ ਨੂੰ ਲੱਗਦਾ ਵੀ ਉੱਥੇ ਹੈ। ਸਾਈਡ ਤੇ ਲੱਗਦੇ ਨੇ। ਹਾਂ, ਜੇ ਆਪਾਂ ਨੂੰ ਲੱਗਦਾ ਵੀ ਉੱਥੇ। ਹੁਣ ਛੱਡ ਦੇ, ਹੁਣ ਤਾਂ ਕਿੱਥੇ ਬਾਕੀ ਪਤਾ ਨਹੀਂ ਕਿੱਡੀ ਤੇ ਸਹੀ ਆ।
ਡੇਲੀ ਸਿਰਫ ਤਿੰਨ ਚਾਰ ਗਲਾਸਾਂ ਦੀ ਲੋੜ ਪੈਂਦੀ ਹੁੰਦੀ ਹੈ।
ਦੋ ਘੰਟੇ ਹੋਰ ਮਾਰ ਦੇ ਉਹ ਰਹੀ ਕੱਲੀ ਪਟੀਨ ਭਰਨ ਵਾਲੀ।
ਤੇ ਚਲੋ ਜੀ, ਇੱਥੇ ਦੇਖੋ ਆਪਣਾ ਲੱਗ ਚੁੱਕਿਆ ਤੇ ਫਾਈਨਲ ਨਹੀਂ ਲੱਗਿਆ ਸੀਗਾ ਹਲੇ, ਇਹਦੇ 'ਚ ਇੱਕ ਸ਼ੀਸ਼ਾ ਹੋਰ ਰੱਖਣ ਵਾਲਾ ਪਿਆ ਸੀਗਾ। ਤੇ ਹੁਣ ਰਮਨੀਤ ਦੇ ਡੈਡੀ ਗਏ ਸੀਗੇ ਪਰਲੇ ਘਰੇ ਆਪਣੇ, ਉੱਧਰਲੇ ਘਰੇ ਗਏ ਸੀਗੇ, ਉੱਥੇ ਵੀ ਯਾਨੀ ਕਿ ਥੋੜ੍ਹਾ ਕੁ ਕੋਈ ਮੇਖ ਮੂਖ ਵਗੈਰਾ ਕੁਛ ਲਗਾਉਣ ਵਾਲਾ ਸੀਗਾ, ਵੀ ਇਹਨਾਂ ਨੇ ਸੋਚਿਆ ਵੀ ਚਲੋ ਡਰਿੱਲ ਹੈਗੀ ਆ ਹੁਣ ਵੀ ਆਪਾਂ ਲਗਾ ਦਿੰਦੇ ਹਾਂ, ਵੀ ਕਿਸੇ ਦੀ ਲੈ ਕੇ ਆਏ ਸੀਗੇ, ਕਿਸੇ ਮਿਸਤਰੀ ਦੀ ਉਹ, ਤੇ ਤਾਂ ਕਰਕੇ ਉਹਨਾਂ ਨੇ ਲਾਹਾ ਜਿਹਾ ਲਿਆ ਵੀ ਚਲੋ ਇਹ ਤਾਂ ਹੁਣ ਮੈਂ ਬਾਅਦ 'ਚ ਰੱਖੂੰਗਾ, ਸ਼ੀਸ਼ਾ ਆ ਕੇ ਇਹ 'ਚ ਕੀ ਯਾਨੀ ਕਿ ਸੈਲਫ ਰੱਖਣ ਵਾਲੀ ਸੀਗੀ ਵੀ ਉਹ ਬਾਅਦ 'ਚ ਰੱਖਦਾ, ਵੀ ਪਹਿਲਾਂ ਮੈਂ ਚਲੋ ਉਹ ਕੰਮ ਕਰਿਆ ਆਉਂਦੀ ਹਾਂ।
ਤੇ ਲਓ ਜੀ, ਇਹਨੇ ਰਮਨੀਤ ਦੇ ਡੈਡੀ ਆਉਂਦੇ ਨੇ, ਮੈਂ ਕਰੇਲਿਆਂ ਦੀ ਕਟਿੰਗ ਕਟਿੰਗ ਜੀ ਕਰ ਦਿੰਦੀ ਹਾਂ ਨਾ। ਇਹਨਾਂ ਨੂੰ ਥੋੜ੍ਹੇ ਕੁ ਦੇਰ ਨਮਕ ਜਿਹਾ ਲਾ ਕੇ ਰੱਖ ਦਿੰਦੀ ਹਾਂ। ਤੇ ਤੁਹਾਨੂੰ ਸੋਟਾ ਆਪਣਾ ਟੁੱਟ ਗਿਆ ਤੇ ਬਾਹਲਾ ਪਾ ਚਲੋ ਮਿਕਸੀ ਦੇ ਵਿੱਚ ਆਪਾਂ ਕਰ ਦਾਂਗੇ, ਗ੍ਰੈਂਡ ਇਹਨਾਂ ਨੂੰ। ਆਲੂ ਕੱਢ ਰੱਖ ਲੈਂਦੇ ਆ, ਪਿਆਜ਼ ਵੀ ਮੰਗਾਉਣ ਵਾਲੇ ਨੇ, ਪਿਆਜ਼ ਵੀ ਕੱਟ ਲਿਆ।
ਤੇ ਇੱਥੇ ਲੱਗੀ ਸੀਗੀ ਹੁਣ ਮੈਂ ਕਰੇਲੇ ਕਰਨ, ਮੈਂ ਕਿਹਾ ਚਲੋ ਇਹ ਕਰੇਲਾ ਦਾ ਕੰਮ ਵੀ ਨਿਬੇੜ ਦਿੰਦੀ ਹਾਂ ਮੈਂ, ਹਨੇਰਾ ਹੋਈ ਜਾਂਦਾ ਸੀਗਾ, ਸਬਜ਼ੀ ਦਾ ਟਾਈਮ ਹੋ ਰਿਹਾ ਸੀਗਾ, ਤੇ ਇਹਨਾਂ ਨੂੰ ਹੁਣ ਥੋੜ੍ਹੀ ਦੇਰ ਨਮਕ ਵਗੈਰਾ ਲਗਾ ਕੇ ਰੱਖਣਾ, ਤਾਂ ਕਰਕੇ।
ਮੈਨੂੰ ਤਾਂ ਨਾ ਕਰੇਲਿਆਂ ਦੇ ਵਿੱਚ ਥੋੜ੍ਹੇ ਜਿਹੇ ਬੀਜ ਹੋਣ ਨਾ ਤੇ ਬਾਹਲੇ ਟੇਸਟੀ ਲੱਗਦੇ ਨੇ ਕਰੇਲਾ। ਤੇ ਰਮਨੀਤ ਦੇ ਡੈਡੀ ਨੂੰ ਬੀ ਬਿਲਕੁਲ ਵੀ ਨਹੀਂ ਪਸੰਦ ਤੇ ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਨੇ।
ਤੇ ਇੱਥੇ ਬੀ ਵਗੈਰਾ ਕੱਢ ਰਹੀ ਸੀਗੀ ਮੈਂ ਬੀ, ਯਾਨੀ ਕਿ ਰਮਨੀਤ ਦੇ ਡੈਡੀ ਨੂੰ ਪਸੰਦ ਨਹੀਂ ਹੈਗੇ, ਤੇ ਪਰ ਮੈਨੂੰ ਕਰੇਲਿਆਂ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਜਿਹੜੇ ਇਹ 'ਚੋਂ ਬੀ ਨਿਕਲਦੇ ਨੇ।
ਜਦੋਂ ਜ਼ਿਆਦਾ ਲਿਆਉਂਦੇ ਨੇ ਨਾ, ਕੁੱਟ ਕੁੱਟ ਕਰਕੇ ਬਹੁਤ ਟੇਸਟੀ ਲੱਗਦੇ ਨੇ। ਤੇ ਚਲੋ ਜੀ, ਮੈਂ ਇਹਨੇ ਰਮਨੀਤ ਦੇ ਡੈਡੀ ਆਉਂਦੇ ਨੇ ਕਰ ਦੇਵਾਂ, ਠੀਕ ਹੈ ਜੀ।
ਤੇ ਇਹਨਾਂ ਨੂੰ ਮੈਂ ਸਿੱਟਾਂਗੀ ਨਹੀਂ, ਇਹਨਾਂ ਨੂੰ ਵੀ ਮੈਂ ਗ੍ਰੈਂਡ ਕਰਕੇ ਹੈ ਨਾ ਫਿਰ ਪਾ ਲਵਾਂਗੀ ਹੈ ਨਾ।
ਫੇਰ ਆਪਾਂ ਇਹਦੇ ਸਮਾਨ ਰੱਖਾਂਗੇ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਵੀ ਕੀ ਰੱਖਿਆ ਸੀਗਾ ਮੈਨੇ ਹਨਾ।
ਰਮਨੀਤ ਦੇ ਡੈਡੀ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਕਿ ਇਹਦੇ ਵਿੱਚ ਬੀ ਬੀ ਵਗੈਰਾ ਵੀ ਹੈਗੇ ਨੇ ਹੈ ਨਾ।
ਇਹ ਵੀ ਜ਼ਰੂਰੀ ਕਰੇਲੇ ਬਾਹਲੇ ਟਾਈਮ ਲੱਗ ਜਾਂਦੇ ਨੇ।
ਤੇ ਚਲੋ ਜੀ, ਇੱਥੇ ਹੁਣ ਮੈਂ ਫਟਾਫਟ ਇਹ ਕਰ ਦਿੰਦੀ ਹਾਂ, ਬਸ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਯਾਨੀ ਕਿ ਨਮਕ ਵਗੈਰਾ ਮੈਂ ਲਾ ਕੇ ਰੱਖਤੇ ਸੀਗੇ। ਤੇ ਇੱਥੇ ਹੁਣ ਰਮਨੀਤ ਦੇ ਡੈਡੀ ਆ ਗਏ ਸੀਗੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਬਾਅਦ 'ਚ ਸਾਰਾ ਕੰਮ ਬਾਅਦ 'ਚ ਕਰਿਓ, ਪਹਿਲਾਂ ਮੈਂ ਕਿਹਾ ਮੈਨੂੰ ਇਹ ਸ਼ੀਸ਼ਾ ਜਿਹੜਾ ਸੈਲਫ ਹੈ ਜਿਹੜੀ ਇਹਦੇ ਉੱਤੇ ਪਾ ਕੇ ਦੇ ਦਿਓ, ਤਾਂ ਕਿ ਮੈਂ ਇਹਦੇ 'ਚ ਜਿਹੜੇ ਭਾਂਡੇ ਨੇ ਨਾ ਇਹ ਟਿਕਾ ਦੇਵਾਂ ਹੈ ਨਾ। ਸੈਲਫ ਦੇ ਉੱਤੇ ਰੱਖ ਰੱਖੇ ਸੀਗੇ ਤੇ ਆਪਣੀ ਸੈਲਫ ਵੀ ਫਿਰ ਛੋਟੀ ਹੋ ਹੈ, ਇਸ ਕਰਕੇ ਜਿਹੜੇ ਆਪਣਾ ਕਿਚਨ ਕਾਊਂਟਰ ਹੈ ਛੋਟਾ ਹੀ ਆਪਣੇ, ਤੇ ਇਹ ਯਾਨੀ ਕਿ ਵਿਹਲਾ ਹੋ ਜਾਊਗਾ, ਫਿਰ ਮੈਂ ਕੰਮ ਧੰਦੇ ਕਰਦੀ ਹੋ ਜਾਵਾਂਗੇ ਆਪਣੇ, ਜਿਵੇਂ ਰਾਤ ਦੀ ਰੋਟੀ ਹੈ ਨਾ ਕਰਨੀ ਆ ਹੁਣ, ਇਸ ਕਰਕੇ ਹੈ ਨਾ। ਤੇ ਚਲੋ ਜੀ, ਇੱਥੇ ਹੁਣ ਰਮਨੀਤ ਦੇ ਡੈਡੀ ਨੇ ਆਹ ਰੱਖਤੀ ਸੀਗੀ ਸੈਲਫ ਆਪਣੀ। ਆ ਦੇਖੋ ਇੰਝ ਆਪਣਾ ਰੱਖਿਆ ਗਿਆ, ਤੇ ਸ਼ੀਸ਼ਾ ਮੈਂ ਹਾਲੇ ਸਾਫ਼ ਨਹੀਂ ਕੀਤਾ ਸੀਗਾ, ਮੈਂ ਕਿਹਾ ਚਲੋ ਮੈਂ ਬਾਅਦ 'ਚ ਹੀ ਕਰਾਂਗੀ ਹੁਣ ਸਾਫ਼, ਪਹਿਲਾਂ ਇੱਕ ਵਾਰੀ ਮੈਂ ਟਿਕਾ ਦਿੰਦੀ ਆ ਹੈ ਨਾ, ਤੇ ਵੀ ਯਾਨੀ ਕਿ ਰੋਟੀ ਰੂਟੀ ਬਣਾ ਕੇ ਫਿਰ ਮੈਂ ਸਾਫ਼ ਕਰਾਂਗੀ। ਤੇ ਇੱਥੇ ਚਲੋ ਜਿਹੜੇ ਮੈਂ ਗਲਾਸ ਲੈ ਕੇ ਆਈ ਸੀਗੇ, ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਮੈਂ ਅੰਦਰ ਹੀ ਰੱਖ ਰੱਖਿਆ ਸੀਗਾ, ਮੈਂ ਕਿਹਾ ਚਲੋ ਇਹ ਹੁਣ ਆਪਾਂ ਲਗਾ ਦਿੰਦੇ ਆ, ਸਿੰਪਲ ਪਾਣੀ ਪੀਣ ਵਾਲੇ ਨੇ, ਤੇ ਜਿੰਨੇ ਕੁ ਹੈਗੇ ਨੇ ਚਲੋ ਮੈਂ ਲਗਾ ਦਿੰਦੀ ਹਾਂ। ਦੇਖੋ ਇੰਝ ਕਰਕੇ ਆਪਣੇ ਇਹ ਲੱਗ ਗਏ ਨੇ ਗਲਾਸ। ਉੱਪਰਲੀ ਸਾਈਡ ਮੈਂ ਉਹ ਉਹ ਵਾਲੇ ਭਾਂਡੇ ਰੱਖ ਦੇਵਾਂਗੀ, ਯਾਨੀ ਕਿ ਜਿਹੜੇ ਘੱਟ ਲੋੜ ਪੈਂਦੀ ਹੈ, ਤੇ ਨੀਚੇ ਜਿਹੜੇ ਆਪਾਂ ਨੂੰ ਵੱਧ ਲੋੜ ਪੈਂਦੀ ਹੈ ਨਾ।
ਤੇ ਆ ਦਿਖਾਉਂਦੇ ਆ ਫਰੈਂਡ ਆਪਾਂ ਫਾਈਨਲ ਲੁੱਕ ਤੁਹਾਨੂੰ। ਆ ਦੇਖੋ, ਇੱਥੇ ਤਾਂ ਰੱਖਤੇ ਮੈਨੇ ਗਲਾਸ, ਇਹ ਇੰਜ ਕਰਕੇ ਦਿਖਾ ਦਿੰਦੀ ਆ ਤੁਹਾਨੂੰ। ਇੱਕ ਤਾਂ ਇੱਥੇ ਆ ਟਾਇਰ ਜੇ ਲੱਗ ਗਏ ਨੇ, ਇੱਕ ਇਹ ਲੱਗ ਗਿਆ, ਦੋ ਦੋ ਲੱਗੇ ਨੇ ਯਾਨੀ ਕਿ ਹਨਾ, ਦੋ ਸ਼ੀਸ਼ੇ ਪਾ ਤੇ ਇਹਦੇ 'ਚ ਇੰਜ ਕਰਕੇ, ਤੇ ਐ ਰੋੜਾਂ ਨਾਲ। ਆ ਦੇਖੋ ਇੱਧਰਲੀ ਸਾਈਡ ਹੋ ਗਿਆ, ਇਹ ਇੱਧਰਲੀ ਸਾਈਡ ਐਵੇਂ ਹਨਾ, ਤੇ ਇੱਕ ਸਾਈਡ ਤੋਂ ਐਵੇਂ ਖੁੱਲਿਆ ਕਰੂਗਾ ਇਹ।
ਦੋਨੇ ਸਾਈਡਾਂ ਤੋਂ ਅੱਧਾ ਅੱਧਾ ਹਾਫ ਖੁੱਲਿਆ ਕਰੂਗਾ, ਪੂਰਾ ਨਹੀਂ ਯਾਨੀ ਕਿ ਖੁੱਲਦਾ। ਆ ਦੇਖੋ, ਇਹ ਉੱਪਰਲੀ ਸਾਈਡ ਮੈਨੇ ਰੱਖਤੇ ਕੱਪ, ਠੀਕ ਹੈ ਜੀ। ਤੇ ਸਾਈਡ ਰੱਖਤਾ ਮੈਨੇ ਜੂਸਰ, ਪਿੱਛੇ ਰੱਖਤੀ ਮੈਨੇ ਟਰੇ। ਤੇ ਇਹਦੇ 'ਚ ਨਾ ਵੱਡਾ ਕੱਪ ਆਉਂਦਾ ਨਹੀਂ ਹੈਗਾ ਜੂਸਰ ਦਾ। ਤੇ ਇੱਥੇ ਲੱਗ ਗਏ ਆਪਣੇ ਗਲਾਸ ਕੱਚ ਦੇ, ਤੇ ਇਸ ਸਾਈਡ ਆਪਣੇ ਛੋਟੇ ਗਲਾਸ। ਇਹ ਵਾਲੇ ਆਪਾਂ ਜ਼ਿਆਦਾਤਰ ਯੂਜ਼ ਕਰਦੇ ਆ, ਇਹ ਛੋਟੇ ਗਲਾਸ ਹੈ ਨਾ, ਤੇ ਉਹ ਕਦੇ ਕਦਾਈ ਯੂਜ਼ ਕਰਦੇ ਆ। ਕੱਪ ਵੀ ਆਪਾਂ ਘੱਟ ਯੂਜ਼ ਕਰਦੇ ਆ। ਤੇ ਆਹ ਸੌਸ ਵਾਲੀ ਆਪਾਂ ਨੇ ਰੱਖ ਲਈ ਇਹਦੇ 'ਚ ਟਰੇ, ਠੀਕ ਹੈ ਜੀ। ਇਹ ਫਾਈਨਲ ਲੁੱਕ ਹੈ ਆਪਣਾ, ਦੇਖ ਲਓ ਕਿਵੇਂ ਦਾ ਲੱਗ ਰਿਹਾ। ਤੇ ਹੁਣ ਹੋ ਗਿਆ, ਇਹਨੂੰ ਬੰਦ ਕਰ ਦਿੰਦੇ ਆ। ਦੇਖੋ, ਠੀਕ ਹੈ ਜੀ, ਆਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਨਾ। ਤੇ ਬਾਕੀ ਥੋੜਾ ਮੋਟਾ ਸਮਾਨ ਆਪਾਂ ਹੋਰ, ਮੇਰੀ ਕੋਲੀਆਂ ਵਗੈਰਾ ਉਹ ਚ ਪਈਆਂ ਨੇ ਅਲਮਾਰੀ 'ਚ, ਉਹ ਰੱਖਣ ਵਾਲੀਆਂ ਨੇ। ਫਿਲਹਾਲ ਤਾਂ ਮੈਂ ਇੱਕ ਵਾਰੀ ਇੰਝ ਹੀ ਰੱਖ ਲਿਆ। ਤੇ ਸ਼ੀਸ਼ੇ ਨੀਚੇ ਵੀ ਆਪਾਂ ਕੁਝ ਵਿਛਾਵਾਂਗੇ, ਫੇਰ ਆਪਾਂ ਰੱਖਾਂਗੇ, ਠੀਕ ਹੈ। ਤੇ ਇੱਥੇ ਹੁਣ ਮੈਨੇ ਕਰ ਲਈ ਆਪਣੇ ਕਰੇਲਿਆਂ ਦੀ ਤਿਆਰੀ। ਰਮਨੀਤ, ਮੈਨੂੰ ਲੱਗਦਾ ਟੈਂਕੀ ਭਰ ਗਈ ਪੁੱਤ। ਤੇ ਇੱਥੇ ਆਪਣੇ ਕਰੇਲੇ ਮਸਾਲਾ ਭਰ ਲਿਆ, ਆ ਦੇਖੋ। ਤੇ ਪਿਆਜ਼ ਆਪਣੇ ਹੋ ਗਏ ਖਤਮ, ਫਿਰ ਆ ਮਸਾਲਾ ਤਿਆਰ ਕਰਿਆ ਪਿਆ। ਤੇ ਆਹ ਕੜਾਹੀ 'ਚ ਆਪਾਂ ਹੁਣ ਪਾਵਾਂਗੇ ਤੇਲ। ਪੁੱਤ
ਯਾਰ, ਠੀਕ ਤਾਂ ਲੱਗ ਗਿਆ। ਪਿੱਛੇ ਤੁਸੀਂ ਇੰਨਾ ਇੰਨਾ ਲਾ ਦੋ।
ਖੜ ਜਾ। ਇਹ ਆਪਣਾ ਪਾ ਲਿਆ ਤੇਲ। ਤੇ ਬਾਕੀ ਇਹ ਇਹ ਟੋਕਰੇ ਦੀ ਵੀ ਸਾਰੀ ਸੈਟਿੰਗ ਜੀ ਕਰਨ ਵਾਲੀ ਪਈ ਹੈ, ਇਹ ਵੀ ਹੁਣ ਮੈਂ ਕਰਾਂਗੀ। ਫਿਲਹਾਲ ਆਪਾਂ ਬਣਾਉਂਦੇ ਆ ਕਰੇਲੇ। ਤੇ ਲੋ ਜੀ ਫਰੈਂਡ, ਇੱਥੇ ਆਪਣੇ ਬਣ ਗਏ ਸੀਗੇ ਕਰੇਲੇ, ਧਰਤੇ ਸੀਗੇ ਤੇ ਆਪਣੇ ਗੈਸਟ ਵੀ ਆ ਗਏ ਸੀਗੇ। ਤੇ ਫਿਰ ਉਹਨਾਂ ਨੂੰ ਅਟੈਂਡ ਕਰਨ ਤੋਂ ਬਾਅਦ ਯਾਨੀ ਕਿ ਫਿਰ ਬਾਅਦ ਚ ਮੈਂ ਕਿਚਨ ਸਾਫ਼ ਕੀਤੀ ਆਪਣਾ ਖਾਣਾ ਖੁਣਾ ਪਕਾਉਣ ਤੋਂ ਬਾਅਦ। ਆ ਦੇਖੋ ਫਾਈਨਲ ਲੁੱਕ ਆਪਣਾ, ਇੱਥੇ ਸ਼ੀਸ਼ੇ ਮੈਂ ਸਾਫ਼ ਕਰ ਦਿੱਤੇ ਨੇ ਤੇ ਕਿਚਨ ਵੀ ਸਾਰੀ ਕਲੀਨ ਹੋ ਗਈ ਹੈ। ਤੇ ਅੱਜ ਦੀ ਵੀਡੀਓ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਨਿਊ ਆਨੇ ਤਾਂ ਪਲੀਜ਼ ਚੈਨਲ ਕਰ ਲੈਣਾ subscribe. Okay, tata, bye bye, ਕੱਲ੍ਹ ਨੂੰ ਫਿਰ।